ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਸਾਰਿਆਂ ਦੇ? ਜਦੋਂ ਆਪਾਂ ਘਰ ਦੇ ਵਿੱਚ ਬ੍ਰੈਡ ਪਕੌੜੇ ਜਾਂ ਫਿਰ ਸਮੋਸੇ ਵਗੈਰਾ ਤਿਆਰ ਕਰਦੇ ਹਾਂ ਤੇ ਅਕਸਰ ਹੀ ਆਪਾਂ ਵਧਿਆ ਹੋਇਆ ਤੇਲ ਫਿਰ ਤੋਂ ਵਰਤੋਂ 'ਚ ਲਿਆਉਣੇ ਆ। ਇਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ। ਆਪਾਂ ਸਬਜ਼ੀ ਲਈ ਵਰਤ ਲੈਂਦੇ ਹਾਂ ਵੀ ਤੜਕਾ ਲਾ ਲਾਂਗੇ ਜਾਂ ਫਿਰ ਦੁਬਾਰਾ ਕੋਈ ਚੀਜ਼ ਫਰਾਈ ਕਰਕੇ ਖਾ ਲੈਂਦੇ ਹਾਂ, ਪਰ ਇਹਨੂੰ ਵਰਤੋਂ 'ਚ ਨਹੀਂ ਲਿਆਉਣਾ ਚਾਹੀਦਾ। ਇਹ ਨਿਰਾ ਬਿਮਾਰੀਆਂ ਨੂੰ ਸੱਦਾ ਦੇਣ ਵਾਲਾ ਕੰਮ ਹੈ। ਅਕਸਰ ਹੀ ਜਦੋਂ ਆਪਾਂ ਬਾਹਰੋਂ ਫਾਸਟ ਫੂਡ ਲੈ ਕੇ ਆਉਂਦੇ ਹਾਂ, ਬਾਹਰੋਂ ਲਿਆ ਕੇ ਖਾ ਲੈਂਦੇ, ਘੋਲ ਹੋ ਜਾਂਦੀ ਵੀ ਘਰੇ ਕਿੱਥੇ ਬਣਾਵਾਂਗੇ, ਬਾਹਰੋਂ ਹੀ ਖਾ ਲੈਂਦੇ ਹਾਂ, ਹੈ ਨਾ। ਉਹਦੇ ਨਾਲ ਅਕਸਰ ਗੈਸ, ਤੇਜ਼ਾਬ, ਕਈ ਵਾਰ ਪੇਟ ਦਰਦ ਵੀ ਹੋਣ ਲੱਗ ਜਾਂਦਾ ਅਤੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਚੱਲਦਾ ਗਾ ਵੀ ਕਿਉਂ ਹੋਣ ਲੱਗ ਗਿਆ, ਕਿਉਂਕਿ ਉਹ ਉਸੇ ਤੇਲ ਨੂੰ ਵਾਰ-ਵਾਰ, ਤੇਲ ਰਿਫਾਇੰਡ ਜੋ ਵੀ ਉਹ ਵਰਤਦੇ ਨੇ, ਵਾਰ-ਵਾਰ ਉਸੇ ਨੂੰ ਵਰਤੋਂ 'ਚ ਲਿਆਉਂਦੇ ਨੇ ਅਤੇ ਇਸ ਕਰਕੇ ਆਪਾਂ ਨੂੰ ਇਹ ਪ੍ਰੋਬਲਮਸ ਹੁੰਦੀਆਂ ਨੇ। ਇਸ ਕਰਕੇ ਤੁਸੀਂ ਬਾਹਰ ਦੇ ਖਾਣੇ ਤੋਂ ਪਰਹੇਜ਼ ਕਰੋ, ਜਿੰਨਾ ਵੀ ਖਾਣਾ ਘਰ ਦੇ ਵਿੱਚ ਤਿਆਰ ਕਰਕੇ ਖਾਓ। ਟਾਈਮ ਵੱਲ ਨਾ ਦੇਖਿਆ ਕਰੋ, ਆਪਣੀ ਸਿਹਤ ਦਾ ਖਿਆਲ ਰੱਖੋ। ਤੁਹਾਨੂੰ ਪਤਾ ਹੀ ਹੈ, ਪਿਛਲੇ ਹਫਤੇ ਦੀ ਗੱਲ ਹੀ ਹੈ ਵੀ 10 ਸਾਲ ਦੀ ਬੱਚੀ ਦਾ ਪਟਿਆਲਾ ਦੇ ਵਿੱਚ ਡੈਥ ਹੋ ਗਈ, ਕਿਉਂਕਿ ਉਹਦੇ ਬਰਥਡੇ 'ਤੇ ਕੇਕ ਖਾਣ ਨਾਲ ਹੀ ਉਹਨੂੰ ਕੋਈ ਪ੍ਰੋਬਲਮ ਆਈ ਆ। ਅਤੇ ਤੁਹਾਨੂੰ ਨਹੀਂ ਪਤਾ ਕਿ ਜਿਹੜੀਆਂ ਬਾਹਰਲੀਆਂ ਮਠਿਆਈਆਂ ਜਾਂ ਫਾਸਟ ਫੂਡ ਆ, ਕੁਛ ਵੀ ਆ, ਉਹਨਾਂ ਨੂੰ ਮਤਲਬ ਕੀ ਕੁਛ ਉਹਨਾਂ ਨੇ ਪਾਇਆ ਹੁੰਦਾ, ਕੈਮੀਕਲ ਪਾ ਕੇ ਤਿਆਰ ਕੀਤਾ ਹੁੰਦਾ ਤਾਂ ਜੋ ਉਹ ਖਰਾਬ ਨਾ ਹੋਣ, ਅਤੇ ਆਪਾਂ ਘੋਲ ਕਰ ਜਾਂਦੇ ਬਣਾਉਣ ਦੇ ਮਾਰੇ। ਇਸ ਕਰਕੇ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ। ਜੋ ਵੀ ਖਾਣਾ ਘਰ ਦੇ ਵਿੱਚ ਤਿਆਰ ਕਰਕੇ ਖਾਓ ਅਤੇ ਦੁਬਾਰਾ ਮੱਚਿਆ ਹੋਇਆ ਤੇਲ, ਰਿਫਾਇੰਡ ਜਾਂ ਫਿਰ ਘਿਓ ਵਰਤੋਂ 'ਚ ਨਾ ਲਿਆਓ।